ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਅੱਜ ਵਿਚਾਰ ਕਰਾਂਗੇ, ਸਾਂਝ ਪਾਵਾਂਗੇ ਉਸ ਅਕਾਲ ਪੁਰਖ ਪਰਿਪੂਰਨ ਪਰਮਾਤਮਾ ਦੇ ਨਾਮ ਦੀ, ਕਿ ਉਸ ਨਾਮ ਦੀ ਵਡਿਆਈ ਕੀ ਹੈ। ਇਸ ਦੀ ਵਿਚਾਰ ਕਰਨੀ ਕੋਈ ਵੀ ਇਸ ਧਰਤੀ ਦਾ ਵਿਦਵਾਨ ਸੱਜਣ, ਕੋਈ ਵੀ ਪੰਡਤ ਬ੍ਰਾਹਮਣ, ਅੱਤ ਦਾ ਚੋਟੀ ਦਾ ਵਿਦਵਾਨ ਕਿਉਂ ਨਾ ਹੋਵੇ, ਉਹ ਨਹੀਂ ਕਹਿ ਸਕਦਾ ਕਿ ਅਸੀਂ ਪਰਮਾਤਮਾ ਦੇ ਨਾਮ ਦੀ ਜਿਹੜੀ ਹੈ ਉਹ ਸਾਰ ਜਾਣ ਲਈ ਹੈ ਔਰ ਇਹਦਾ ਪਾਰਾਵਾਰ ਪਾ ਲਿਆ। ਵਾਹਿਗੁਰੂ ਪਰਮਾਤਮਾ ਅਕਾਲ ਪੁਰਖ ਰਾਮ ਉਹ ਇੰਨਾ ਬੇਅੰਤ ਹੈ ਕਿ ਉਹਦੇ ਨਾਮ ਦਾ ਹੀ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਪਰ ਤੁੱਛ ਬੁੱਧੀ ਨਾਲ ਆਪਾਂ ਵਿਚਾਰ ਕਰਾਂਗੇ, ਕਿਉਂਕਿ ਰੱਬ ਦਾ ਨਾਮ ਜਪਣਾ ਲਾਜ਼ਮੀ ਹੈ। ਉਹਦੇ ਬਰਾਬਰ, ਨਾਮ ਦੇ ਸਿਮਰਨ ਦੇ ਬਰਾਬਰ ਕੋਈ ਵੀ ਚੀਜ਼, ਕੋਈ ਵੀ ਤੁਲ ਨਹੀਂ। ਦੁਨੀਆ ਦੀਆਂ ਬੜੀਆਂ ਦਾਤਾਂ ਹੋਣਗੀਆਂ, ਪਰਮਾਤਮਾ ਦੇ ਨਾਮ ਦੇ ਤੁਲ ਕੁਝ ਵੀ ਨਹੀਂ। ਇੱਕ ਬੜੀ ਪਿਆਰੀ ਸਨਾਤਨ ਧਰਮ ਦੀ ਸਾਖੀ ਹੈ ਭਗਵਾਨ ਕ੍ਰਿਸ਼ਨ ਜੀ, ਉਹਨਾਂ ਦੇ ਵੇਲੇ ਕ੍ਰਿਸ਼ਨ ਭਗਵਾਨ ਜੀ ਨੂੰ ਰੁਕਮਣੀ ਜੀ ਨੇ, ਉਹਨਾਂ ਦੀ ਘਰਵਾਲੀ ਨੇ ਸਵਾਲ ਕੀਤਾ, ਕਹਿਣ ਲੱਗੇ ਕਿ ਪਤੀ ਪਰਮੇਸ਼ਰ ਜੀ ਦੱਸੋ ਰੱਬ ਦੇ ਨਾਮ ਦੀ ਕੀ ਕੀਮਤ ਹੈ? ਹੁਣ ਰੱਬ ਦੇ ਨਾਮ ਦੀ ਕੀਮਤ ਰੱਬ ਕਿਵੇਂ ਦੱਸ ਸਕਦਾ ਵੀ ਮੇਰੇ ਨਾਮ ਦੀ ਕੀਮਤ ਕੀ ਹੈ? ਕਿਉਂਕਿ ਦੁਆਪਰ ਯੁੱਗ ਦੇ ਅਵਤਾਰ ਹੋਏ ਹਨ ਕ੍ਰਿਸ਼ਨ ਭਗਵਾਨ, ਜਿਨ੍ਹਾਂ ਨੂੰ ਆਪਾਂ ਸੋਲਾਂ ਕਲਾਂ ਸੰਪੂਰਨ ਮੰਨਦੇ ਹਾਂ। ਉਹ ਕਹਿਣ ਲੱਗੇ ਵੀ ਰੱਬ ਦੇ ਨਾਮ ਦੀ ਜਿਹੜੀ ਮਹਿਮਾ ਹੈ ਨਾ, ਕੀ ਕੀਮਤ ਹੈ, ਬੋਲ ਕੇ ਨਹੀਂ ਦੱਸੀ ਜਾ ਸਕਦੀ। ਮਾਤਾ ਜਿੱਦ ਕਰਨ ਲੱਗੀ, ਨਹੀਂ ਜੀ ਮੈਨੂੰ ਦੱਸੋ। ਉਹ ਫਿਰ ਕਹਿਣ ਲੱਗੇ ਵੀ ਇਹ ਬੋਲ ਕੇ ਨਹੀਂ ਦੱਸੀ ਜਾ ਸਕਦੀ, ਹਾਂ ਸਮਾਂ ਬਣੇਗਾ ਕਦੇ ਵਿਖਾ ਦਿਆਂਗੇ, ਕਿਉਂਕਿ ਕਈ ਚੀਜ਼ਾਂ ਐਸੀਆਂ ਹਨ ਉਹ ਦੱਸੀਆਂ ਹੀ ਨਹੀਂ ਜਾ ਸਕਦੀਆਂ ਬੋਲ ਕੇ। ਬਾਬਾ ਕਬੀਰ ਸਾਹਿਬ ਨੂੰ ਕਿਸੇ ਨੇ ਸਵਾਲ ਕੀਤਾ ਨਾ, ਕਬੀਰ ਜੀ ਤੁਸੀਂ ਤੇ ਇੰਨੀ ਤਪੱਸਿਆ ਕਰਦੇ ਹੋ, ਭਗਤੀ ਕਰਦੇ ਹੋ, ਤੁਸੀਂ ਤੇ ਰੱਬ ਦੇ ਚਰਨਾਂ ਨਾਲ ਜੁੜੇ ਹੋ ਨਾ, ਤੇ ਕਿਰਪਾ ਕਰਕੇ ਦੱਸਣਾ ਕਰੋ ਵੀ ਰੱਬ ਦੇ ਜਿਹੜੇ ਚਰਨ ਹਨ ਉਹਨਾਂ ਦੀ ਮੌਜ ਦਾ ਕੀ ਆਨੰਦ ਹੈ।
ਕਿੰਨੀ ਕੁ ਮੌਜ ਹੈ ਚਰਨਾਂ ਵਿੱਚ, ਆਨੰਦ ਕਿੰਨਾ ਕੁ ਹੈ। ਤੇ ਵੇਖੋ ਜਿਨ੍ਹਾਂ ਨੇ ਮਾਣਿਆ, ਸਾਡੇ ਵਰਗਾ ਹੁੰਦਾ ਜੋ ਮਰਜ਼ੀ ਲੱਲੇ ਭੱਬੇ ਲਾ ਕੇ ਕਹਿ ਦਿੰਦਾ ਉੱਥੇ ਆਹ ਹੈ, ਇੰਨਾ ਆਨੰਦ ਹੈ, ਇੰਨਾ ਸਵਾਦ ਹੈ, ਪਰ ਨਹੀਂ, ਜਿਨ੍ਹਾਂ ਨੇ ਵਾਕਿਆ ਮਾਣਿਆ ਜੀ, ਅਸਲ ਵਿੱਚ ਮਾਣਿਆ। ਬਾਬਾ ਕਬੀਰ ਸਾਹਿਬ ਕਹਿਣ ਲੱਗੇ, ਕਹਿਣ ਲੱਗੇ ਭਗਤਾ ਗੱਲ ਇੱਦਾਂ ਵੀ ਇਹ ਰੱਬ ਦੇ ਚਰਨਾਂ ਦੀ ਜਿਹੜੀ ਮੌਜ ਹੈ ਨਾ, ਇਹ ਬੋਲ ਕੇ ਨਹੀਂ ਦੱਸੀ ਜਾ ਸਕਦੀ। ਉੱਪਰ ਸੱਜਣ ਕਹਿੰਦਾ ਫਿਰ ਪਤਾ ਕਿਵੇਂ ਲੱਗੇ ਜੀ ਵੀ ਇੰਨਾ ਆਨੰਦ ਹੈ, ਕਿੰਨੀ ਮੌਜ ਹੈ, ਕਿੰਨਾ ਫਲ ਹੈ, ਪਤਾ ਕਿਵੇਂ ਲੱਗੇ? ਉਹ ਕਹਿਣ ਲੱਗੇ ਇਹ ਤੇ ਸੱਜਣਾ ਫਿਰ ਇਸ ਤਰ੍ਹਾਂ ਹੈ। ਬਾਬਾ ਕਬੀਰ ਸਾਹਿਬ ਸ਼ਲੋਕ ਉਚਾਰਨ ਕਰਦੇ ਨੇ, ਕਹਿੰਦੇ ਨੇ ਕਬੀਰ ਚਰਨ ਕਮਲ ਕੀ ਮੌਜ ਕੋ ਕਹੂੰ ਕੈਸੇ ਅਨੁਮਾਨ। ਅਨੁਮਾਨ ਅੰਦਾਜ਼ਾ ਲਾਣਾ। ਕਹਿਣ ਲੱਗੇ ਰੱਬ ਦੇ ਚਰਨਾਂ ਦੀ ਮੌਜ ਨੂੰ ਮੈਂ ਕਿਵੇਂ ਦੱਸ ਦਿਆਂ ਅੰਦਾਜ਼ਾ ਲਾ ਕੇ ਵੀ ਇੰਨੀ ਮੌਜ ਹੈ। ਕਹਿਣ ਲੱਗੇ ਜੀ ਪਤਾ ਕਿਵੇਂ ਲੱਗੇ? ਉਹ ਕਹਿਣ ਲੱਗੇ ਪਤਾ ਤੇ ਇਦਾਂ ਹੀ ਲੱਗ ਸਕਦਾ ਸੱਜਣਾ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਇਹ ਕਹਿਬੇ ਨੂੰ ਸੋਭਾ ਨਹੀਂ, ਇਹ ਤੇ ਜਦੋਂ ਜਪ ਲਏਗਾ ਤੈਨੂੰ ਆਨੰਦ ਮਿਲੇਗਾ ਨਾ, ਚਰਨ ਕਮਲਾਂ ਦਾ ਆਨੰਦ ਮਾਣੇਗਾ, ਉਦੋਂ ਆਪ ਦੇਖੀ ਫਿਰ ਪਤਾ ਲੱਗੇਗਾ ਰੱਬ ਦੇ ਚਰਨਾਂ ਦੀ ਮੌਜ ਦਾ ਆਨੰਦ ਕਿੰਨਾ ਹੈ। ਇਹ ਦੱਸਿਆ ਨਹੀਂ ਜਾ ਸਕਦਾ, ਕਿਉਂਕਿ ਦੱਸਣ ਵਾਲੀਆਂ ਚੀਜ਼ਾਂ ਨਹੀਂ ਜੀ, ਇਹ ਵੇਖਣ ਵਾਲੀਆਂ ਚੀਜ਼ਾਂ। ਸੋ ਰੁਕਮਣੀ ਨੇ ਸਵਾਲ ਕੀਤਾ, ਪਰਮਾਤਮਾ ਦੇ ਨਾਮ ਦੀ ਮਹਿਮਾ ਕਿਤਨੀ ਕੁ ਹੈ, ਕਿੰਨਾ ਕੁ ਮੁੱਲ ਹੈ ਕਹਿੰਦੇ ਨੇ ਉਹਦਾ। ਸੋ ਕਹਿਣ ਲੱਗੇ ਇਹ ਦੱਸਿਆ ਨਹੀਂ ਜਾ ਸਕਦਾ ਜੀ, ਸਮਾਂ ਬਣੇਗਾ ਕਦੇ ਵਿਖਾ ਦਿਆਂਗੇ। ਸੋ ਸਮਾਂ ਲੰਘਿਆ, ਕੁਝ ਮਹੀਨਿਆਂ ਬਾਅਦ, ਸਾਲ ਬਾਅਦ ਕਹਿ ਲਓ, ਉਹ ਕ੍ਰਿਸ਼ਨ ਭਗਵਾਨ ਨੇ ਲੀਲਾ ਰਚੀ। ਲੀਲਾ ਐਸੀ ਰਚੀ ਵੀ ਮਹਾਰਾਜ ਲੋਪ ਹੋ ਗਏ, ਕ੍ਰਿਸ਼ਨ ਭਗਵਾਨ ਨਾਲ ਲੋਪ ਹੋ ਗਏ। ਅੱਜ ਦੀ ਭਾਸ਼ਾ 'ਚ ਕਹਿ ਦਈਏ ਰੌਲਾ ਪੈ ਗਿਆ ਜੀ, ਕ੍ਰਿਸ਼ਨ ਭਗਵਾਨ ਨੂੰ ਕਿਸੇ ਨੇ ਅਗਵਾ, ਕਿਸੇ ਨੇ ਕਿਡਨੈਪ ਕਰ ਲਿਆ। ਉਹ ਪਤਾ ਲੱਗਾ ਜੀ ਜਿਹਨੇ ਕਿਡਨੈਪ ਕੀਤਾ ਵੀ ਉਹ ਹੁਣ ਅੱਜ ਮੈਂ ਅੱਜ ਦੇ ਸਮੇਂ 'ਚ ਫਰੋਤੀ ਮੰਗਦੇ ਨਾ ਵੀ ਕਿਸੇ ਦਾ ਬੰਦਾ, ਕਿਸੇ ਦੀ ਔਰਤ, ਬੱਚੀ, ਕਿਸੇ ਦਾ ਬੱਚਾ ਕਿਡਨੈਪ ਕੀਤਾ ਤੇ ਇੰਨੀ ਮਾਇਆ ਦਿਓ। ਤੇ ਉਹ ਜਿਨ੍ਹਾਂ ਨੇ ਕਿਡਨੈਪ ਕੀਤਾ ਨਾ, ਕ੍ਰਿਸ਼ਨ ਭਗਵਾਨ ਨੂੰ ਅਗਵਾ ਕੀਤਾ, ਉਹ ਕਹਿਣ ਲੱਗੇ ਵੀ ਅਸੀਂ ਤੇ ਸੋਨਾ ਲੈਣਾ, ਚਾਂਦੀ ਲੈਣੀ ਹੈ, ਮਾਇਆ ਲੈਣੀ ਹੈ, ਪਰ ਉਤਨੀ ਲੈਣੀ ਹੈ ਜਿਤਨੀ ਕ੍ਰਿਸ਼ਨ ਭਗਵਾਨ ਦੇ ਭਾਰ ਦੇ ਬਰਾਬਰ ਹੋਵੇ, ਵਜ਼ਨ ਦੇ ਬਰਾਬਰ, ਵੇਟ ਦੇ ਬਰਾਬਰ ਹੋਵੇ। ਹੁਣ ਉਹ ਕਹਿਣ ਲੱਗੇ ਜੀ ਕ੍ਰਿਸ਼ਨ ਭਗਵਾਨ ਕੋਲ ਧਨ ਦੌਲਤ ਬਹੁਤ ਹੈ, ਰਾਜੇ ਸਨ, ਦੇ ਦਿਓ। ਰੁਕਮਣੀ ਨੇ ਕਹਿਣਾ ਕੀਤਾ ਜਿੰਨੀ ਮਾਇਆ ਲੱਗਦੀ ਦੇ ਦਿਓ। ਹੁਣ ਸੁਣਿਓ ਸੰਗਤ ਜੀ, ਕ੍ਰਿਸ਼ਨ ਭਗਵਾਨ ਨੂੰ ਇੱਕ ਛਾਬੇ 'ਚ ਬਿਠਾਇਆ ਗਿਆ। ਉਹ ਕਹਿੰਦੇ ਨੇ ਇਹਦੇ ਬਦਲੇ ਕੁਝ ਵੀ ਦੇ ਦਿਓ ਜੋ ਇਹਦੇ ਬਦਲੇ ਤੁਲਦਾ ਹੈ। ਤੇ ਕਹਿਣ ਲੱਗੇ ਇਹਦੇ ਬਦਲੇ ਜੋ ਤੁਲ ਗਿਆ ਉਹ ਅਸੀਂ ਰੱਖ ਲਾਂਗੇ, ਕ੍ਰਿਸ਼ਨ ਭਗਵਾਨ ਨੂੰ ਲੈ ਜਾਣਾ। ਸੰਗਤ ਜੀ ਸੋਨਾ ਰੱਖਿਆ ਗਿਆ, ਅੰਬਾਰ ਲੱਗ ਗਿਆ ਸੋਨੇ ਦਾ, ਕ੍ਰਿਸ਼ਨ ਭਗਵਾਨ ਤੋਲ ਨਹੀਂ ਸਕੇ। ਐਵੇਂ ਨਾ ਕਿੰਤੂ ਪਰੰਤੂ ਕਰਿਆ ਕਰੋ। ਪਰਮਾਤਮਾ ਨੇ, ਅਕਾਲ ਪੁਰਖ ਨੇ ਸਮੇਂ-ਸਮੇਂ ਸਿਰ ਆਪਣਾ ਰੂਪ ਅਵਤਾਰ ਭੇਜਿਆ। ਸੋਨਾ ਤੋਲ ਨਹੀਂ ਸਕਿਆ, ਚਾਂਦੀ ਤੋਲ ਨਹੀਂ ਸਕੀ, ਹੀਰੇ ਲਾਲ ਜਵਾਹਰਾਤ ਤੋਲ ਨਹੀਂ ਸਕੇ। ਉਹ ਕਹਿਣ ਲੱਗੇ ਕੁਛ ਵੀ ਦਿਓ, ਜਦੋਂ ਭਾਰ ਬਰਾਬਰ ਹੋਵੇਗਾ ਫਿਰ ਕ੍ਰਿਸ਼ਨ ਭਗਵਾਨ ਨੂੰ ਲੈ ਜਾਣਾ, ਇਸ ਤਰ੍ਹਾਂ ਨਹੀਂ ਦੇ ਸਕਦੇ, ਇਸ ਤਰ੍ਹਾਂ ਨਹੀਂ ਦਿੰਦੇ ਅਸੀਂ। ਸੋਚਾਂ 'ਚ ਪੈ ਗਏ ਜੀ ਹੁਣ ਇਹਨਾਂ ਦੇ ਭਾਰ ਤੁਲੇਗਾ ਕੀ। ਨਾਰਦ ਮੁਨੀ ਜੀ ਨੂੰ ਬੁਲਾਇਆ ਗਿਆ। ਉਹ ਆਏ, ਨਾਰਾਇਣ ਨਾਰਾਇਣ ਕਹਿੰਦੇ। ਉਹਨਾਂ ਨੂੰ ਪੁੱਛਣਾ ਕੀਤਾ, ਰੁਕਮਣੀ ਜੀ ਰੋ ਕੇ ਬੇਨਤੀ ਕਰਦੇ ਨੇ ਵੀ ਨਾਰਦ ਮੁਨੀ ਜੀ ਕੋਈ ਰਸਤਾ ਲੱਭੋ ਵੀ ਇਹ ਕ੍ਰਿਸ਼ਨ ਭਗਵਾਨ ਨੂੰ ਇਸ ਤਰ੍ਹਾਂ ਤੇ ਆਜ਼ਾਦ ਨਹੀਂ ਕਰਨਗੇ। ਹੁਣ ਹੈ ਸਾਰੀ ਲੀਲਾ ਕ੍ਰਿਸ਼ਨ ਭਗਵਾਨ ਦੀ। ਨਾਰਦ ਮੁਨੀ ਜੀ ਕਹਿਣ ਲੱਗੇ ਜੀ ਇੱਕ ਚੀਜ਼ ਹੈ, ਜੇ ਤੁਸੀਂ ਇਹਨਾਂ ਦੇ ਤੁੱਲ ਦੇ ਦਿਓ ਨਾ, ਇਹ ਕਹਿਣ ਲੱਗੇ ਉਹਦੇ ਬਰਾਬਰ ਤੁਲ ਜਾਣਗੇ। ਕਹਿਣ ਲੱਗੇ ਕੀ ਹੈ? ਸੰਗਤ ਜੀ ਤੁਲਸੀ ਦਾ ਪੱਤਾ ਲਿਆ। ਤੁਲਸੀ ਦੇ ਰੁੱਖ ਨੂੰ ਆਮ ਕਰਕੇ ਸਨਾਤਨ ਧਰਮ ਦੇ ਵਿੱਚ ਪਵਿੱਤਰ ਮੰਨਿਆ ਜਾਂਦਾ ਹੈ। ਤੁਲਸੀ ਦਾ ਪੱਤਾ ਲਿਆ ਤੇ ਉਸ ਤੁਲਸੀ ਦੇ ਉੱਪਰ ਲਿਖਿਆ ਗਿਆ ਰਾਮ। ਸੋਹਣੇ ਅੱਖਰਾਂ 'ਚ ਲਿਖਿਆ ਗਿਆ ਜੀ ਰਾਮ, ਰੱਬ ਦਾ ਨਾਮ। ਸ਼ੰਕਾ ਕੱਢਦਿਆਂ ਇਹ ਤ੍ਰੇਤੇ ਵਾਲੇ ਰਾਮ ਦੀ ਗੱਲ ਨਹੀਂ ਹੈ ਜੀ, ਉਹਨਾਂ ਦਾ ਨਾਮ ਨਹੀਂ ਲਿਆ ਇੱਥੇ, ਰਾਮ ਦਾ ਨਾਮ ਲਿਆ, ਪ੍ਰਮਾਤਮਾ ਅਕਾਲ ਪੁਰਖ ਨੂੰ ਕਿਹਾ ਗਿਆ। ਕਹਿਣ ਲੱਗੇ ਪੱਤੇ ਤੇ ਜਦੋਂ ਲਿਖ ਕੇ ਛਾਬੇ ਤੇ ਰੱਖਿਆ ਗਿਆ ਨਾ ਦੂਜੇ ਤੇ ਜੀ, ਇੱਕ ਪੱਤੇ ਦੇ ਨਾਲ ਹੀ ਸੰਗਤ ਜੀ ਪੱਤੇ ਵਾਲਾ ਪਾਸਾ ਭਾਰਾ ਹੋ ਗਿਆ, ਥੱਲੇ ਲੱਗ ਗਿਆ, ਕ੍ਰਿਸ਼ਨ ਭਗਵਾਨ ਜੀ ਵਾਲਾ ਛਾਬਾ ਉੱਠ ਗਿਆ, ਤੁਲ ਗਏ। ਵੇਖੋ ਇੱਕ ਤੁਲਸੀ ਦਾ ਪੱਤਾ, ਹੁਣ ਪੱਤੇ ਦਾ ਕਿੰਨਾ ਕੁ ਭਾਰ ਹੈ। ਸਾਰੇ ਦੇਖ ਕੇ ਹੈਰਾਨ, ਰੁਕਮਣੀ ਦੇਖ ਕੇ ਹੈਰਾਨ, ਸੋਨਾ ਤੋਲਿਆ, ਚਾਂਦੀ ਤੋਲੀ, ਹੀਰੇ ਲਾਲ ਜਵਾਹਰਾਤ ਤੋਲੇ, ਕੁਛ ਵੀ ਨਹੀਂ ਤੋਲ ਸਕਿਆ ਕ੍ਰਿਸ਼ਨ ਭਗਵਾਨ ਨੂੰ, ਤੇ ਜੇ ਤੋਲਣ ਤੇ ਆਇਆ ਇੱਕ ਪੱਤੇ ਨਹੀਂ ਤੋਲ ਦਿੱਤਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਦੋਂ ਪੱਤੇ ਨੇ ਤੋਲ ਦਿੱਤਾ ਤੇ ਉਹਨਾਂ ਨੇ ਕਹਿਣਾ ਕੀਤਾ ਜੀ ਸਾਨੂੰ ਇਹ ਹੀ ਚਾਹੀਦਾ ਸੀ। ਹੁਣ ਕਿਉਂਕਿ ਰੱਬ ਦੇ ਭਗਤ ਸਾਧੂ ਮਹਾਤਮਾ, ਸੋ ਕ੍ਰਿਸ਼ਨ ਭਗਵਾਨ ਨੇ ਲੀਲਾ ਰਚੀ ਜੀ। ਤੇ ਜਦੋਂ ਪਿਆਰੋ ਕ੍ਰਿਸ਼ਨ ਭਗਵਾਨ ਘਰ ਨੂੰ ਆ ਰਹੇ ਹਨ ਤੇ ਰੁਕਮਣੀ ਰਾਹ 'ਚ ਪੁੱਛਦੀ, ਕਹਿਣ ਲੱਗੇ ਸਾਈਂ ਜੀ ਇਹ ਕੀ ਕੌਤਕ ਹੈ ਵੀ ਤੁਸੀਂ ਹੀਰਿਆਂ ਨਾਲ ਨਹੀਂ ਤੁਲੇ, ਸੋਨੇ ਚਾਂਦੀ ਨਾਲ, ਲਾਲਾਂ ਨਾਲ, ਜਵਾਹਰਾਤ ਨਾਲ ਨਹੀਂ ਤੁਲੇ, ਤੇ ਇੱਕ ਪੱਤੇ ਤੇ ਰੱਬ ਦਾ ਨਾਮ ਲਿਖਿਆ, ਰਾਮ ਦਾ ਨਾਮ ਲਿਖਿਆ, ਉਹਦੇ ਨਾਲ ਤੁਲ ਗਏ।
ਤੇ ਹੱਸ ਕੇ ਕਹਿਣ ਲੱਗੇ ਕ੍ਰਿਸ਼ਨ ਭਗਵਾਨ, ਕਿਉਂਕਿ ਮੁਸਕਰਾਉਂਦੇ ਬੜਾ ਸੋਹਣਾ ਸਨ, ਕਿਉਂਕਿ ਬਾਣੀ 'ਚ ਲਿਖਿਆ, ਸਿਫਤ ਲਿਖਿਆ ਜੀ, ਤੇਰੇ ਬੰਕੇ ਲੋਇਣ ਦੰਤ ਰਸਾਲਾ, ਸੋਹਣੇ ਨੱਕ ਜਿਨ ਲੰਬੜੇ ਵਾਲਾ। ਉਹ ਕਹਿਣ ਲੱਗੇ ਰੁਕਮਣੀ ਆਪੇ ਸਵਾਲ ਕੀਤਾ ਸੀ, ਰੱਬ ਦੇ ਨਾਮ ਦੀ ਮਹਿਮਾ ਕੀ ਹੈ? ਅਸੀਂ ਤੇ ਮਹਿਮਾ ਦੱਸੀ ਹੈ ਵੀ ਜੇ ਸਾਡੇ ਤੋਂ ਉੱਪਰ ਕੋਈ ਹੈ ਤੇ ਪਿਆਰਿਓ ਰੱਬ ਦਾ ਨਾਮ ਹੈ। ਬਾਣੀ ਪੜ੍ਹ ਲਓ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕੀ ਲਿਖਦੇ ਨੇ? ਨਹੀਂ ਤੁਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ। ਨਾਮ ਤੁਲ ਕਛ ਅਵਰ ਨਾ ਹੋਏ। ਉਹ ਸੰਗਤੋ, ਰੱਬ ਦੇ ਨਾਮ ਦੇ ਤੁਲ ਕੋਈ ਵਸਤੂ ਨਹੀਂ ਹੈ ਸੰਸਾਰ। ਨਾਮ ਤੁਲ ਕਛ ਅਵਰ ਨਾ ਹੋਏ, ਨਾਨਕ ਗੁਰਮੁਖ ਨਾਮ ਪਾਵੈ ਜਨ ਕੋਏ। ਨਾਮ ਕਿਸੇ ਗੁਰਮੁਖ ਵਿਰਲੇ ਨੂੰ ਮਿਲਦਾ। ਸੋ ਫਿਰ ਵੀ ਸ਼ੰਕਾ ਹੋਵੇ, ਜਪਜੀ ਸਾਹਿਬ ਰੋਜ਼ ਪੜ੍ਹਨ ਸੁਣਨ ਵਾਲੇ ਹੋ, ਜਿੰਨੇ ਵਿਚਾਰ ਸੁਣਦੇ ਹੋ ਸੰਗਤ ਜੀ, ਜਪਜੀ ਸਾਹਿਬ ਵਿੱਚ ਕੀ ਲਿਖਦੇ ਨੇ ਮਹਾਰਾਜ, ਵੇਖੋ ਪੜ੍ਹੋ। ਮਹਾਰਾਜ ਲਿਖਦੇ ਨੇ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਵੱਡਾ ਸਾਹਿਬ ਉੱਚਾ ਥਾਂ, ਕੋਈ ਸ਼ੰਕਾ ਨਹੀਂ। ਪਰਮਾਤਮਾ ਦਾ ਥਾਂ ਬੜਾ ਵੱਡਾ ਹੈ, ਕਿਉਂਕਿ ਜਿਹੜਾ ਇਤਨਾ ਵੱਡਾ ਪਰਮਾਤਮਾ ਦਾ ਥਾਂ ਕਿਤਨਾ ਵੱਡਾ ਹੋਵੇਗਾ। ਵੱਡਾ ਸਾਹਿਬ ਉੱਚਾ ਥਾਂ, ਪਰ ਕਹਿਣ ਲੱਗੇ ਉੱਚੇ ਉੱਪਰ ਉੱਚਾ ਨਾਮ, ਉਸ ਉੱਚੇ ਤੋਂ ਵੀ ਉੱਚਾ ਹੈ ਉਹਦਾ ਨਾਮ। ਨਾਮ ਤੁਲ ਕਛ ਅਵਰ ਨਾ ਹੋਏ। ਹੁਣ ਜਿਹੜਾ ਆਪ ਕਹਿ ਰਿਹਾ ਨਾਮ ਦੇ ਤੁਲ ਕੁਝ ਨਹੀਂ, ਇਹ ਥੋੜ੍ਹਾ ਲਿਖ ਸਕਦਾ ਵੀ ਮੈਂ ਉਹਦੇ ਤੁਲ ਹਾਂ। ਕ੍ਰਿਸ਼ਨ ਭਗਵਾਨ ਖੁਦ ਭਗਵਾਨ, ਪਰ ਪਰਮਾਤਮਾ ਦੇ ਨਾਮ ਨੂੰ ਆਪਣੇ ਤੋਂ ਵੀ ਉੱਪਰ ਮੰਨਿਆ। ਉੱਚੇ ਉੱਪਰ ਉੱਚਾ ਨਾਮ, ਤੇ ਜਾਣ ਕਿਹੜਾ ਸਕਦਾ? ਏਵਡ ਉੱਚਾ ਹੋਵੇ ਕੋਇ, ਤਿਸ ਉੱਚੇ ਕੋ ਜਾਣੈ ਸੋਏ। ਸੰਗਤ ਜੀ, ਉੱਚੇ ਨੂੰ ਉੱਚਾ ਹੋ ਕੇ ਹੀ ਜਾਣਿਆ ਜਾ ਸਕਦਾ। ਸੋ ਇਹ ਹੈ ਰੱਬ ਦੇ ਨਾਮ ਦੀ ਮਹਿਮਾ। ਪਰ ਫਿਰ ਵੀ ਉਹਨੂੰ ਅਖੀਰਲੀ ਮਹਿਮਾ ਨਾ ਸਮਝਿਓ, ਉਹਦੀ ਮਹਿਮਾ ਦਾ ਕੋਈ ਪਾਰਾਵਾਰ ਨਹੀਂ। ਸਿਫਤਾਂ ਕਰੀ ਜਾਓ, ਕਰੀ ਜਾਓ ਪਿਆਰਿਓ, ਬਸ ਸਿਫਤਾਂ ਕਰੀ ਜਾਈਓ, ਰੀਝਦਾ ਰਹੇਗਾ। ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੈ ਘਾਟ ਨਾ ਜਾਏ। ਸਾਰੇ ਮਿਲ ਕੇ ਜੇ ਕਿਤੇ ਉਹਦਾ ਨਾਮ ਲਈਏ, ਸਿਮਰਨ ਕਰੀਏ, ਵਡਿਆਈ ਕਰੀਏ, ਵਡਿਆਈ ਕਰਨਾ ਉਹਨੇ ਵੱਧ ਨਹੀਂ ਜਾਣਾ, ਤੇ ਜੇ ਨਿੰਦਾ ਵੀ ਕਰੀਏ ਤਾਂ ਉਹਦੇ ਨਾਲ ਘਟ ਨਹੀਂ ਜਾਣਾ। ਵੱਡਾ ਨਾ ਹੋਵੇ, ਵੱਡਾ ਨਹੀਂ ਹੋ ਸਕਦਾ ਸਾਡੀ ਵਡਿਆਈ ਨਾਲ, ਘਾਟ ਨਾ ਜਾਏ, ਅਸੀਂ ਨਿੰਦਾ ਕਰੀਏ ਉਹਨੇ ਘਟ ਨਹੀਂ ਜਾਣਾ। ਉਹ ਬਾਦਸ਼ਾਹ ਸ਼ਹਿਨਸ਼ਾਹ ਹੈ, ਪਾਤਸ਼ਾਹ, ਉਹਨੇ ਉਸੇ ਤਰ੍ਹਾਂ ਰਹਿਣਾ। ਸੋ ਇਹ ਨਾਮ ਦੀ ਮਹਿਮਾ ਤੁੱਛ ਬੁੱਧੀ ਨਾਲ ਤੁੱਛ ਵਿਚਾਰ ਕੀਤੀ ਹੈ। ਸੋ ਇਸ ਕਰਕੇ ਰੱਬ ਦਾ ਨਾਮ ਲੈਣਾ ਬੜਾ ਜ਼ਰੂਰੀ ਹੈ, ਸਿਮਰਨ ਬੜਾ ਜ਼ਰੂਰੀ ਹੈ। ਇਹਨਾਂ ਬਚਨਾਂ ਨਾਲ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।